Simran is basically way remembering, ਉਹ ਯਾਦ ਕਰ ਰਹੇ ਰੱਬ ਨੂੰ। ਸੋ ਰੈਪੀਟੀਸ਼ਨ, ਜਿਹੜੇ ਤੁਸੀਂ ਪਹਿਲਾਂ ਵੀ ਗੱਲ ਕੀਤੀ ਸੀਗੀ, ਫਿਰ ਰਿਪੀਟ ਕਰ ਕਰਕੇ ਰੱਬ ਆ ਜਾਂਦੇ ਆ। ਨੋ, ਸੋ ਫਿਰ ਬੇਸਿਕਲੀ ਤੁਹਾਡੀ ਧੜਕਨ ਅੰਦਰ ਵਾਹਿਗੁਰੂ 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 ਕਰਨ ਲੱਗ ਜਾਂਦੀ ਹੈ। ਜਦੋਂ ਅਸੀਂ ਪਹਿਲਾਂ ਸ਼ੁਰੂ ਕਰਦੇ ਹਾਂ, ਜਿੱਦਾਂ ਤੁਸੀਂ ਕਹਿੰਦੇ ਮੰਦਰ, ਮਸਜਿਦ, ਗੁਰਦੁਆਰੇ ਸਾਹਿਬ ਜਾਂਦੇ ਆ, ਤਾਂ ਉਹ ਲੌਂਗਜੈਵਿਟੀ ਨਹੀਂ ਹੈ, ਫਿਰ ਕੰਸਿਸਟੈਂਟਲੀ ਜਾਂਦੇ ਨਹੀਂ ਲਗਾਤਾਰ। ਜਿਹੜੀ ਈਗੋ ਆ, ਜਿਹੜੀ ਨਫਸ ਹੈ, ਉਹਦਾ ਇਲਾਜ ਨੂਰ ਹੈ। ਜੈਸੇ ਬਹੁਤ ਹੈਲਥੀ ਸ਼ਰਾਰਤੀ ਬੱਚਾ ਹੋਏ, ਤੁਸੀਂ ਉਹਨੂੰ ਕੁੱਟ-ਕੁੱਟ ਕੇ ਕਹੋ ਸਿੱਧਾ ਕਰ ਦੇਣਾ, ਨਹੀਂ ਹੁੰਦੇ ਹੈ, ਇਨਫੈਕਟ ਵਰਸ ਹੋ ਜਾਂਦੇ ਆ, ਤਾਂ ਉਹ ਗੁੱਸੇ ਨਾਲ ਰਿਐਕਟ ਕਰਦੇ ਆ। ਪਰ ਤੁਸੀਂ ਉਹਨਾਂ ਨੂੰ ਬਹੁਤ ਪਿਆਰ ਨਾਲ ਸਮਝਾਓ, ਮੇਰੇ ਮਿੱਠੀ ਬਰਫੀ ਦੇ ਦਿਓ ਜਾਂ ਕੈਂਡੀ ਦੇ ਦਿਓ, ਹੌਲੀ ਹੌਲੀ ਦੇ ਸੈਟਲ ਡਾਊਨ।
ਇੱਕ ਸਵਾਲ ਆਉਂਦਾ ਹੋਏਗਾ ਜੀ ਹਰ ਕਿਸੇ ਦੇ ਮਨ ਦੇ ਵਿੱਚ, ਜਿਹੜੇ ਅਸੀਂ ਪ੍ਰੋਗਰਾਮ ਦੇਖ ਰਹੇ, ਕਿ ਜੀ ਮੈਂ ਤਾਂ ਬਹੁਤ ਕੁਝ ਗਲਤ ਕੀਤਾ ਹੈਗਾ ਜ਼ਿੰਦਗੀ ਦੇ ਵਿੱਚ, ਕਿ ਮੈਂ ਵੀ ਹੁਣ ਦੁਬਾਰਾ ਭੁੱਲ ਬਖਸ਼ਵਾ ਸਕਣਾ ਆਪਣੀਆਂ? Can I get that ਨੂਰ? ਮੈਂ ਮਿਹਨਤ ਜੇ ਕਰਾਂ, ਕੀ ਪੋਸੀਬਲ? ਸਪਿਰਚੁਅਲ ਟਾਕਸ ਵਿਦ ਸੁਖੀ ਜੀ ਵਿੱਚ ਇੱਕ ਵਾਰ ਫਿਰ ਆਪ ਸਭ ਦਾ ਹਾਰਦਿਕ ਸਵਾਗਤ ਹੈ। ਮੈਂ ਹਾਂ ਤੁਹਾਡਾ ਹੋਸਟ Harpreet Singh ਤੇ ਅੱਜ ਸੁਖੀ ਜੀ ਸਾਡੇ ਨਾਲ ਆਏ ਹੋਏ ਨੇ ਸਟੂਡੀਓ ਦੇ ਵਿੱਚ। ਜੀ ਆਇਆਂ ਨੂੰ ਜੀ, welcome to the program.
Thank you.
Sukhi ji, last time ਜੋ ਅਸੀਂ ਗੱਲਬਾਤ ਕੀਤੀ ਸੀ, ਉਹਦੇ ਵਿੱਚ ਅਸੀਂ ਬੜਾ ਬਰੀਫਲੀ ਟੱਚ ਕੀਤੇ ਬੜੇ ਡਿਫਰੈਂਟ ਸਬਜੈਕਟਸ। ਰੱਬੀ ਇਸ਼ਕ ਦਾ ਜਿਹੜਾ ਤੁਸੀਂ ਜ਼ਿਕਰ ਕਰਦੇ ਹੋ, ਹਮੇਸ਼ਾ ਹੀ ਕਹਿੰਦੇ ਹੈਗੇ ਹੋ, ਰੱਬ ਨਾਲ ਇਸ਼ਕ ਅਸੀਂ ਕਿਵੇਂ ਬਣਾ ਸਕਦੇ ਹਾਂ, ਉਹਦੇ 'ਚ ਤੁਸੀਂ ਸਿਮਰਨ ਦਾ ਬੜਾ ਯੋਗਦਾਨ ਕਿਹਾ ਹੈਗਾ ਹੈ, it's the first step ਜਿਹਦੇ ਨਾਲ ਕਿ ਅਸੀਂ ਕਲਾਈਮਬ ਕਰ ਸਕਦੇ ਹਾਂ ਇਸ ਲੈਡਰ ਦੇ ਉੱਤੇ। ਸੋ ਅੱਜ ਸਾਨੂੰ ਥੋੜਾ ਡਿਟੇਲਸ ਵਿੱਚ ਦੱਸੋ ਕਿ ਇਹ ਰੱਬੀ ਇਸ਼ਕ ਆਪਣੇ ਅੰਦਰ ਕਿਵੇਂ ਲੈ ਕੇ ਆਉਣਾ ਹੈ ਤੇ ਸਿਮਰਨ ਦਾ ਜਿਹੜਾ ਕਨਸੈਪਟ, ਇਸ ਨੂੰ ਕਿਵੇਂ ਸਮਝਣਾ ਹੈ?
ਸੋ ਸਿਮਰਨ ਦਾ ਕਨਸੈਪਟ ਤੇ ਪਹਿਲਾਂ ਗੱਲ ਕਰਦੇ ਹਾਂ। Simran is basically way remembering, ਉਹ ਯਾਦ ਕਰ ਰਹੇ ਰੱਬ ਨੂੰ। ਸੋ ਰੈਪੀਟੀਸ਼ਨ, ਜਿਹੜੇ ਤੁਸੀਂ ਪਹਿਲਾਂ ਵੀ ਗੱਲ ਕੀਤੀ ਸੀਗੀ, ਫਿਰ ਰਿਪੀਟ ਕਰ ਕਰਕੇ ਰੱਬ ਆ ਜਾਂਦੇ ਆ। ਨੋ, ਪਰ ਦਿਲ ਦੇ ਨਾਲ ਰਿਪੀਟ ਕਰ ਕਰਕੇ ਹੈ ਨਾ, ਤਾਂ ਹੁਣ ਸਾਇੰਟੀਫਿਕਲੀ ਪ੍ਰੂਵਨ ਹੈ, ਵਾਈਬ੍ਰੇਸ਼ਨ ਅਸੀਂ ਬਾਹਰ ਭੇਜਦੇ ਨਾ। ਤੁਸੀਂ ਇੱਕ ਮਹੀਨਾ ਕਿਸੇ ਨੂੰ ਯਾਦ ਕਰੋ ਦਿਲੋਂ, ਯਾਦ ਕਰੀ ਚੱਲੋ, ਸਿਰਫ ਫੋਨ ਨਹੀਂ ਚੱਕਣਾ, ਕੁਛ ਨਹੀਂ ਕਰਨਾ, ਸਿਰਫ ਉਹਨਾਂ ਦਿਲੋਂ ਯਾਦ ਕਰੀ ਚੱਲੋ। 31 ਡੇਜ਼ ਬਾਅਦ ਉਹ ਤੁਹਾਨੂੰ ਖੁਦ ਹੀ ਕੰਟੈਕਟ ਕਰੂਗੇ। Like that is vibration. ਤੋ ਜਦੋਂ ਅਸੀਂ ਸਿਮਰਨ ਕਰਨਾ, ਉਹ ਦਿਲ ਦੇ ਨਾਲ ਵਾਈਬ੍ਰੇਸ਼ਨ ਉਹ ਵੀ ਅਸੀਂ ਵਧਾਉਣੀ ਹੈ। ਤੋ ਜਦੋਂ ਅਸੀਂ ਦਿਲ ਦੇ ਨਾਲ ਕੁਝ ਵੀ ਕਰਦੇ, it's pure. ਦਿਮਾਗ ਦੇ ਨਾਲ ਕਰਦੇ, ਮਿਲਾਵਟ।
ਠੀਕ ਹੈ।
ਸਭ ਤੋਂ ਵੱਡਾ ਸ਼ਤਰੂ ਕੌਣ ਹੈ? ਆਪਣਾ ਆਪਣਾ ਹੀ ਦਿਮਾਗ ਹੈ ਨਾ। ਸਾਰੇ ਦੁਨੀਆ ਚ ਘੁਮਾ ਦੂਗਾ ਸਾਨੂੰ in 50,000 thoughts per minute. So thought process ਨਹੀਂ ਵਿੱਚ ਲੈ ਕੇ ਆਉਣੀ, ਸੋਚ ਸੋਚ ਕੇ ਨਹੀਂ ਕਰਨਾ, ਦਿਲੋਂ ਉਹ ਇਸ਼ਕ ਲੈ ਕੇ ਆਉਣਾ। ਸੋ ਜਦੋਂ ਅਸੀਂ ਪ੍ਰੋਸੈਸ ਕਰਾਉਂਦੇ ਆ, ਅਸੀਂ ਬੇਸਿਕਲੀ ਪਹਿਲਾਂ ਕਹਿੰਦੇ ਤੁਹਾਡੇ ਤੋਂ ਨਹੀਂ ਇਸ਼ਕ ਅੰਦਰ ਆਉਂਦਾ ਸਿਮਰਨ ਲਈ, ਤੁਸੀਂ ਕਿਸੇ ਨੂੰ ਵੀ ਵਿਜ਼ੂਅਲਾਈਜ਼ ਕਰ ਲਓ, ਜਿਹਨੂੰ ਵੀ ਤੁਹਾਨੂੰ ਦੇਖ ਕੇ ਪਿਆਰ ਆਉਂਦਾ, ਭਾਵੇਂ ਐਨੀਮਲ ਹੋਵੇ, ਫੁੱਲ ਹੋਵੇ, ਤੁਹਾਡਾ ਲਵਡ ਵਨ ਹੋਵੇ, ਬੱਚਾ ਹੋਵੇ, ਕੋਈ ਵੀ, ਪਹਿਲਾਂ ਉਹਨੂੰ ਮਨ ਦੇ ਅੱਖਾਂ 'ਚ ਲੈ ਆਓ ਮੂਹਰੇ। ਐਂਡ ਜਦੋਂ ਉਹ ਪਿਆਰ ਮਹਿਸੂਸ ਹੋਣ ਲੱਗ ਗਿਆ, ਉਹ ਪਿਕਚਰ ਛੱਡ ਦਿਓ, ਇਮੇਜ ਛੱਡ ਦਿਓ ਉਹਨਾਂ ਦੀ, ਐਂਡ ਫਿਰ ਉਸ ਪਿਆਰ ਦੇ ਨਾਲ ਸਿਮਰਨ ਸ਼ੁਰੂ ਕਰਦੇ ਆ।
ਠੀਕ ਹੈ।
ਪਰ ਪਹਿਲਾਂ ਉਹ ਚਾਬੀ ਮਿਲਣੀ ਜ਼ਰੂਰੀ ਹੈ। ਸੋ ਜਦੋਂ ਅਸੀਂ ਚਾਬੀ ਦਿੰਦੇ ਆ, ਉਹ ਜੋ ਸਾਨੂੰ ਮਿਲੀ ਸੀ 25 ਸਾਲ ਪਹਿਲਾਂ, ਉਹ ਵੰਡ ਰਹੇ ਆ, ਤਾਂ ਉਹ ਆਪਣੇ ਦਿਲ ਦੇ ਨਾਲ ਉਹ ਮਿਲਾਉਣੀ ਹੁੰਦੀ ਹੈ ਪਹਿਲਾਂ। ਸੋ 5 ਮਿੰਟ ਪਹਿਲਾਂ ਅਸੀਂ ਚਾਬੀ ਚਲਾਉਣ ਨੂੰ ਲਾਉਂਦੇ ਹਾਂ ਐਂਡ ਫਿਰ ਮਗਰੋਂ ਅਸੀਂ ਉਹਨਾਂ ਤੋਂ ਕਰਾਉਂਦੇ ਆ ਸਿਮਰਨ ਦਿਲ ਦੇ ਨਾਲ, ਪਲਸ ਦੇ ਨਾਲ, ਪਲਸ ਦੇ ਨਾਲ ਮਿਲਾ ਕੇ, ਤਾਂ ਕਿ ਉਹ ਵਾਈਬ੍ਰੇਸ਼ਨ ਅੰਦਰ ਜਾਏ। ਐਂਡ ਕਈ ਪੁੱਛਦੇ ਆ ਫਿਰ ਕੁਐਸਚਨ, ਫਿਰ ਪਲਸ ਦੇ ਨਾਲ ਕਿਉਂ? ਸੋ ਪਲਸ ਦੇ ਨਾਲ ਕਿਉਂ? ਦਿਲ is ਕਲੋਸੈਸਟ ਕਨੈਕਸ਼ਨ ਜਿਹੜਾ ਹੈ ਪਲਸ ਦੇ ਨਾਲ ਹੈ, ਨਬਜ਼ ਦੇ ਨਾਲ ਬੇਸਿਕਲੀ। ਸੋ ਦਿਲ ਦੇ ਕਲੋਸੈਸਟ ਕਨੈਕਸ਼ਨ ਨਬਜ਼ ਦੇ ਨਾਲ ਹੈ, ਔਰ ਨਬਜ਼ ਦੇ ਅੰਦਰ ਦੇ ਨਾਲ ਜਦੋਂ ਅਸੀਂ ਸਿਮਰਨ ਕਨੈਕਟ ਕਰਦੇ ਹਾਂ ਨਾ, ਇੱਕ ਧੜਕਨ ਵਾਹੇ ਕਹਿ ਲਓ, ਦੂਜੇ ਹੂ, ਵਾਹਿਗੁਰੂ ਵਾਹਿਗੁਰੂ ਜਾਂ ਅੱਲਾਹੂ ਜਾਂ ਹਰੀਓਮ ਜਾਂ ਜੋ ਵੀ ਹੈ, ਉਹ ਵਾਈਬ੍ਰੇਸ਼ਨ ਅੰਦਰ ਜਾਂਦੇ ਆ। ਹੁਣ ਅਸੀਂ ਦਿਲੋਂ ਕਰ ਰਹੇ ਹਾਂ ਤਾਂ ਉਹ ਐਨਰਜੀ ਉੱਥੇ ਜਾ ਰਹੀ ਹੈ, ਤਾਂ ਉਹ ਪਲਸ ਦਿਲ ਨਾਲ ਕਨੈਕਟਡ ਹੈ। ਦਿਲ ਨਾਲ ਜਦੋਂ ਉਹ ਵਾਈਬ੍ਰੇਸ਼ਨ ਖੁੱਲਦੀ ਹੈ, ਦਿਲ is electric ਹੈ ਨਾ, ਦਿਲ ਦੀ ਇਲੈਕਟ੍ਰੋਮੈਗਨੈਟਿਕ ਫ੍ਰੀਕੁਐਂਸੀ ਹੈ, ਤੋ ਸਿਮਰਨ ਔਰ ਇਲੈਕਟ੍ਰੋਮੈਗਨੈਟਿਕ ਫ੍ਰੀਕੁਐਂਸੀ ਦਿਲ ਦੀ ਉਹ ਐਕਸਪੈਂਡ ਹੋ ਜਾਂਦੀ ਹੈ। ਸੋ ਫਿਰ ਬੇਸਿਕਲੀ ਤੁਹਾਡੀ ਧੜਕਨ ਅੰਦਰ ਵਾਹਿਗੁਰੂ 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 ਕਰਨ ਲੱਗ ਜਾਂਦੀ ਹੈ। ਤੋ ਇਹਨੂੰ ਕਹਿੰਦੇ ਆ ਗਟ ਗਟ ਅੰਤਰ ਸਰਬ ਨਿਰੰਤਰ।
Right, okay.
That is the actual meaning of that. So ਜਦੋਂ ਇੱਕ ਇੱਕ ਧੜਕਣ ਚ ਬਸ ਗਏ ਰੱਬ, ਫਿਰ ਅੰਦਰ ਸਾਡੇ ਖੂਨ ਦੇ ਅੰਦਰ ਸਿਮਰਨ ਜਾਂਦਾ, ਕਿਉਂਕਿ ਦਿਲ ਦਾ ਕੰਮ ਹੈ ਬਲੱਡ ਪੰਪ ਕਰਨਾ। ਸਾਡੇ ਨਰਵਸ ਸਿਸਟਮ ਚ ਅੰਦਰ ਸਿਮਰਨ ਚਲ ਗਿਆ, ਵਾਈਬ੍ਰੇਸ਼ਨ ਉੱਚੀ ਹੋ ਗਈ ਰੱਬ ਵਾਲੀ। ਨਰਵਸ ਸਿਸਟਮ ਚ ਅੰਦਰ ਰੱਬ ਦੀ ਵਾਈਬ੍ਰੇਸ਼ਨ ਚਲ ਗਈ, ਫਿਰ ਨਰਵਸ ਸਿਸਟਮ ਦੇ ਜ਼ਰੀਏ ਆਪਣੇ ਰੋਮ ਰੋਮ ਚ।
ਠੀਕ ਹੈ।
ਸੋ ਇਹਨੂੰ ਕਹਿੰਦੇ ਰੋਮ ਰੋਮ ਚ ਵਾਹਿਗੁਰੂ।
ਜੀ, ਓਕੇ। ਸੋ ਵਾਈਬ੍ਰੇਸ਼ਨ ਤੁਸੀਂ ਆਪਣੀ ਐਲੀਵੇਟ ਕਰਨੀ, ਤੁਹਾਡਾ ਇਹ ਕਹਿਣਾ ਹੈ, ਤੇ ਇਹ ਸਿਮਰਨ ਦੇ ਨਾਲ ਉਹ ਵਾਈਬ੍ਰੇਸ਼ਨ ਜਿਹੜੀ ਤੁਹਾਡੀ ਬੈਟਰ ਹੁੰਦੀ ਹੈ। ਤੇ ਅੱਜ ਅਸੀਂ ਬਹੁਤ ਸਾਰਾ ਸੁਣਨੇ ਜੀ, ਲਾਅ ਆਫ ਅਟਰੈਕਸ਼ਨ ਦਾ ਅਸੀਂ ਗੱਲ ਕਰ ਰਹੇ ਹਾਂ। ਤੁਸੀਂ ਜਿਸ ਤਰ੍ਹਾਂ ਐਗਜ਼ਾਮਪਲ ਦਿੱਤਾ, ਤੁਸੀਂ ਕਿਸੇ ਨੂੰ ਯਾਦ ਕਰੋ ਤਾਂ ਕਈ ਵਾਰੀ ਹੁੰਦਾ ਜੀ ਅਸੀਂ ਕਹਿੰਦੇ ਯਾਰ ਮੈਂ ਤਾਂ ਤੈਨੂੰ ਯਾਦ ਹੀ ਕਰ ਰਿਹਾ, ਤੇਰਾ ਫੋਨ ਆ ਗਿਆ। ਸੋ ਬੇਸਿਕਲੀ ਇਹ ਟੈਲੀਪੈਥੀ ਹੈ ਜਾਂ ਕੋਈ ਵੇਵਸ ਨੇ ਜਿਹੜੀਆਂ ਤੁਸੀਂ ਆਪਣੇ ਇਹ ਤੁਹਾਨੂੰ ਕਨੈਕਟ ਕਰਦੀਆਂ ਨੇ ਜੀ?
So vibration is different, telepathy is different. Vibration ਜਿਹੜੀ ਸੀ ਰੱਬ ਦੀ ਵਾਈਬ੍ਰੇਸ਼ਨ ਜਿਹੜੀ ਹੈ, ਇਹ ਅੰਦਰ ਜਦੋਂ ਲਾਈਟ ਆਉਂਦੀ ਹੈ, ਜਦੋਂ ਸਾਡੇ ਅੰਦਰ ਲਾਈਟ ਆਉਂਦੀ ਹੈ, it is God. ਰੱਬ ਜਾਗ ਗਏ ਸਾਡੇ, ਕਿਉਂਕਿ ਨੂਰ, ਰੱਬ ਨੂਰ ਹੈ, ਰੱਬ ਲਾਈਟ ਹੈ, ਹੈ ਨਾ? ਤਾਂ ਅੰਦਰ ਸਾਡੇ ਅੰਦਰ ਰੱਬ ਜਾਗ ਪਿਆ, ਫਿਰ ਇਹ ਵਾਈਬ੍ਰੇਸ਼ਨ ਹਾਇਰ ਹੋ ਜਾਂਦੀ ਹੈ। So for example, Doctor David Hawkins ਦੇ ਵਾਈਬ੍ਰੇਸ਼ਨਲ ਸਕੇਲ ਹੈ। ਤੋ ਜ਼ੀਰੋ ਹੈ ਜੇ ਜਦੋਂ ਅਸੀਂ ਬਹੁਤ ਸਟ੍ਰੈਸ ਵਿੱਚ ਹੁੰਦੇ ਹਾਂ, anger and shame and guilt and ਬਹੁਤ ਜ਼ਿਆਦਾ ਗੁੱਸਾ ਨਾਲ ਭਰੇ ਹੁੰਦੇ ਆ, ਕਹਿ ਲਓ 0 ਜਾਂ 25 ਤੱਕ ਉਹਦੀ ਸਕੇਲ ਹੈ। ਤੋ 1000 ਹੈ ਰੱਬ, ਹੈ ਨਾ? ਤੋ ਜਦੋਂ ਨੂਰ ਅੰਦਰ ਆ ਜਾਂਦਾ ਹੈ, ਤੁਸੀਂ ਬੇਸਿਕਲੀ ਉਹ ਹਾਇਰ ਸਕੇਲ ਤੇ ਜਾ ਰਹੇ, ਜਿੱਥੇ ਇਸ਼ਕ ਹੈ ਕਿ ਅਨਕੰਡੀਸ਼ਨਲ ਲਵ 550।
ਅੱਛਾ ਜੀ।
ਸੋ 550 ਦੇ ਉੱਤੇ ਸਾਡੀ ਵਾਈਬ੍ਰੇਸ਼ਨ ਹੋ ਜਾਂਦੀ ਹੈ ਤਾਂ ਹਜ਼ਾਰ ਵੱਲ ਤੁਰ ਰਹੇ ਆ, ਤੁਸੀਂ ਨੂਰ ਹੀ ਨੂਰ ਹੈ। ਫਿਰ ਬੇਸਿਕਲੀ ਤੁਸੀਂ ਖੁਦਾ ਵੀ ਨਹੀਂ ਪਰ ਜੁਦਾ ਵੀ ਨਹੀਂ।
ਠੀਕ ਹੈ।
So that is the light ਕੰਮ ਫਿਰ ਸਾਰੇ ਲਾਈਟ ਦਾ ਕੰਮ ਹੈ ਫਿਰ।
ਓਕੇ, ਹੁਣ ਹੁੰਦਾ ਕੀ ਹੈ ਜੀ ਕਿ ਤੁਸੀਂ ਇਨਸਪਾਇਰ ਹੁੰਦੇ ਹੋ ਥੋੜੀ ਦੇਰ ਵਾਸਤੇ, ਪਰ ਉਹ ਇਨਸਪੀਰੇਸ਼ਨ ਨਾ ਤੁਹਾਡੀ ਖਤਮ ਹੋ ਜਾਂਦੀ ਹੈ। ਅਸੀਂ ਬੜੀ ਛੇਤੀ ਐਕਸਾਈਟ ਵੀ ਹੋ ਜਾਂਦੇ ਹਾਂ ਤੇ ਉਸ ਤੋਂ ਬਾਅਦ ਥੋੜੀ ਦੇਰ ਅਸੀਂ ਗਏ ਗੁਰਦੁਆਰੇ, ਮੰਦਿਰ ਗਏ, ਬੈਠੇ, ਸਿਮਰਨ ਵੀ ਕਰ ਲਿਆ ਥੋੜੀ ਦੇਰ, ਲੇਕਿਨ ਫਿਰ ਉਹ ਕੰਟੀਨਿਊ ਨਹੀਂ ਰਹਿੰਦਾ, ਉਹ ਜਿਹੜਾ ਨੂਰ ਦਾ ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ। ਸੋ ਕੀ ਇਹ ਜਿਹੜਾ ਪ੍ਰੋਸੈਸ ਹੈਗਾ ਜੀ, ਇਹਦੇ ਨਾਲ ਉਹ ਕੰਟੀਨਿਊਸ ਹੋਣਾ ਸ਼ੁਰੂ ਹੋ ਜਾਂਦਾ ਹੈ ਕਿ ਤੁਸੀਂ are always in that state of love with God or godliness ਜਿਹਨੂੰ ਅਸੀਂ ਕਹਿੰਦੇ ਹਾਂ, ਇਹ ਤੁਹਾਡੇ ਅੰਦਰ ਆ ਜਾਂਦੀ?
ਇਹ ਅੰਦਰ ਆਉਂਦੀ ਹੈ ਐਂਡ ਤੁਸੀਂ ਬੇਸਿਕਲੀ ਖੁਦ ਹੀ ਦੱਸ, ਕੈਂਪ ਤੋਂ ਬਾਅਦ ਜਦੋਂ 8 ਦਿਨਾਂ ਤੋਂ ਬਾਅਦ ਲਾਈਕ ਐਕਸਪੀਰੀਅੰਸ ਕੀ ਹੁੰਦਾ ਹੈ, ਫਿਰ ਅਸੀਂ ਲਾਈਟ ਆ, ਪਲੇਜ਼ੈਂਟ ਆ। ਅਸੀਂ ਬਾਹਰੋਂ ਕੁਛ ਨਹੀਂ ਉਹਨਾਂ ਤੇ ਘੋਲ ਕੇ ਪਾਇਆ। ਜੋ ਸਾਰੇ ਉਹਨਾਂ ਦੇ ਲੇਅਰਸ ਸੀਗੇ, ਜਾਲੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ, ਉਹ ਵਾਸ਼ ਹੋਏ ਆ, ਤਾਂ ਉਹਨਾਂ ਦੀ ਅਸਲੀਅਤ ਨਿਕਲ ਆਈ ਅੰਦਰੋਂ। ਸੋ ਜਦੋਂ ਅਸੀਂ ਪਹਿਲਾਂ ਸ਼ੁਰੂ ਕਰਦੇ ਹਾਂ, ਜਿੱਦਾਂ ਤੁਸੀਂ ਕਹਿੰਦੇ ਮੰਦਰ, ਮਸਜਿਦ, ਗੁਰਦੁਆਰੇ ਸਾਹਿਬ ਜਾਂਦੇ ਆ, ਤਾਂ ਉਹ ਲੌਂਗਜੈਵਿਟੀ ਨਹੀਂ ਹੈ, ਫਿਰ ਕੰਸਿਸਟੈਂਟਲੀ ਜਾਂਦੇ ਨਹੀਂ ਲਗਾਤਾਰ। ਇਹ ਅੰਦਰੋਂ ਡਿਜ਼ਾਇਰ ਹੋਣੀ ਚਾਹੀਦੀ ਫਿਰ ਮੈਂ ਰੱਬ ਨੂੰ ਪਾਉਣਾ। ਐਂਡ ਇਹ ਇੱਕ ਦਿਨ ਦਾ ਕੰਮ ਨਹੀਂ ਹੈ, it has to be like long enough. ਕਿੰਨਾ ਹੁਣ ਦੇਖੋ, ਜਨਮ ਜਨਮ ਲੱਗ ਗਏ, ਸਦੀਆਂ, ਲਾਈਕ ਕਰੋੜੋਂ ਸਾਲ।
ਜੀ ਜੀ ਬਿਲਕੁਲ।
ਜਿਹੜੇ ਹੁਣ ਬਹੁਤ ਪਹੁੰਚੇ ਮਹਾਤਮਾ ਹੈ, ਉਹ ਆਪਣੇ ਸਾਰੇ ਜਨਮ ਦੇਖ ਸਕਦੇ, ਉਹ ਦੱਸ ਦਿੰਦੇ ਫਿਰ ਐਨੇ ਲਾਈਫ ਟਾਈਮ ਸਾਨੂੰ ਲੱਗੇ। ਤਾਂ ਅਸੀਂ ਚਾਹੁੰਦੇ ਹਾਂ ਫਿਰ instantaneous gratification can not be. So experience ਨਾ ਲੱਭੋ, ਸਟੇਟ ਆਫ ਕੌਨਸ਼ੀਅਸਨੈਸ ਲਈ ਕਰੋ।
So, in this age and state of mind, can we conquer the five evils ਜਿਹਨਾਂ ਤੁਸੀਂ ਜ਼ਿਕਰ ਕੀਤਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜਿਹੜੇ ਨੇ ਇਹ ਸਾਡੇ ਤੇ ਇੰਨੇ ਭਾਰੂ ਨੇ। ਹਰ ਚੀਜ਼ ਦੇ ਵਿੱਚ ਸਾਡੀ ਈਗੋ ਹੈਗੀ ਏ, ਹਰ ਚੀਜ਼ ਦੇ ਵਿੱਚ ਸਾਡੀ ਅਟੈਚਮੈਂਟ ਹੈਗੀ ਏ। ਸੋ ਇਹਨਾਂ ਨੂੰ ਹੌਲੀ ਹੌਲੀ ਤੋੜਨਾ, ਇਹੀ ਹਰ ਗ੍ਰੰਥ ਵੀ ਇਹੀ ਕਹਿੰਦਾ ਹੈ, ਪਰ ਅਸੀਂ ਸਮਝਦੇ ਨਹੀਂ ਹੈਗੇ। ਸੋ ਪਰ ਤੁਸੀਂ ਐਕਸਪੀਰੀਐਂਸ਼ੀਅਲ ਤੌਰ ਤੇ ਜਿਹੜਾ ਕਰਾਉਂਦੇ ਹੈਗੇ ਹੋ, ਕੀ ਇਹ ਪੋਸੀਬਲ ਹੈਗੇ?
ਐਬਸੋਲੂਟਲੀ ਪੋਸੀਬਲ ਹੈ, ਕਿਉਂਕਿ ਅਸੀਂ ਉਹਨਾਂ ਤੇ ਫੋਕਸ ਨਹੀਂ ਕਰਨਾ। Five facets of the ego, ਅਸੀਂ ਪੰਜ ਚੋਰ ਕਹਿੰਦੇ ਹਾਂ, ਉਹਨਾਂ ਤੇ ਫੋਕਸ ਨਹੀਂ ਕਰਨਾ, ਅਸੀਂ ਨੂਰ ਤੇ ਫੋਕਸ ਕਰਨਾ, ਫਿਰ ਲਾਈਟ ਅੰਦਰ ਆਵੇ। ਤੋ ਜਿਹੜੀ ਈਗੋ ਹੈ, ਜਿਹੜੀ ਨਫਸ ਹੈ, ਉਹਦਾ ਇਲਾਜ ਨੂਰ ਹੈ। ਜੈਸੇ ਬਹੁਤ ਹੈਲਥੀ ਸ਼ਰਾਰਤੀ ਬੱਚਾ ਹੋਏ, ਤੁਸੀਂ ਉਹਨੂੰ ਕੁੱਟ-ਕੁੱਟ ਕੇ ਕਹੋ ਸਿੱਧਾ ਕਰ ਦੇਣਾ, ਨਹੀਂ ਹੁੰਦੇ ਹੈ, ਇਨਫੈਕਟ ਵਰਸ ਹੋ ਜਾਂਦੇ ਆ, ਤਾਂ ਉਹ ਗੁੱਸੇ ਨਾਲ ਰਿਐਕਟ ਕਰਦੇ ਆ। ਪਰ ਤੁਸੀਂ ਉਹਨਾਂ ਨੂੰ ਬਹੁਤ ਪਿਆਰ ਨਾਲ ਸਮਝਾਓ, ਮੇਰੇ ਮਿੱਠੀ ਬਰਫੀ ਦੇ ਦਿਓ ਜਾਂ ਕੈਂਡੀ ਦੇ ਦਿਓ, ਹੌਲੀ ਹੌਲੀ ਦੇ ਸੈਟਲ ਡਾਊਨ। ਇੱਦਾਂ ਹੀ ਇਹ ਪੰਜ ਜਿਹੜੇ ਚੋਰ ਆ, ਜਿਹਨੂੰ ਈਗੋ ਕਹਿੰਦੇ ਆ, ਨਫਸ ਕਹਿੰਦੇ ਆ, ਇਹਦੇ ਇਲਾਜ ਨੂਰ ਹੈ। ਤੋ ਜਿੱਦਾਂ ਜਿੱਦਾਂ ਅੰਦਰ ਨੂਰ ਆਉਂਦਾ, ਰੱਬ ਦਾ ਇਸ਼ਕ ਆਉਂਦਾ, ਹੌਲੀ ਹੌਲੀ ਉਹ ਵੀ ਖਾਲਿਸ ਹੋਣ ਲੱਗ ਜਾਂਦੀ ਹੈ ego. Purification, it's a process of purification.
ਇੱਕ ਸਵਾਲ ਆਉਂਦਾ ਹੋਏਗਾ ਜੀ ਹਰ ਕਿਸੇ ਦੇ ਮਨ ਦੇ ਵਿੱਚ, ਜਿਹੜੇ ਅਸੀਂ ਪ੍ਰੋਗਰਾਮ ਦੇਖ ਰਹੇ, ਕਿ ਜੀ ਮੈਂ ਤਾਂ ਬਹੁਤ ਕੁਝ ਗਲਤ ਕੀਤਾ ਹੈਗਾ ਜ਼ਿੰਦਗੀ ਦੇ ਵਿੱਚ, ਕਿ ਮੈਂ ਵੀ ਹੁਣ ਦੁਬਾਰਾ ਭੁੱਲ ਬਖਸ਼ਵਾ ਸਕਣਾ ਆਪਣੀਆਂ? Can I get that ਨੂਰ? ਮੈਂ ਮਿਹਨਤ ਜੇ ਕਰਾਂ, ਕੀ ਇਹ ਪੋਸੀਬਲ ਹੈ ਜੀ?
Of course, of course it is possible, ਕਿਉਂਕਿ ਰੱਬ ਜਿਹੜੇ 70 ਮਾਵਾਂ ਦੇ ਨਾਲੋਂ ਜ਼ਿਆਦਾ ਪਿਆਰ ਕਰਦਾ ਹੈ। ਤੋ ਅਸੀਂ ਕੋਈ ਗਲਤੀ ਕਰੀਏ ਐਂਡ ਫਿਰ ਗਲਤੀ ਮੰਨੀਏ ਐਂਡ ਆਪਣੇ ਮਦਰ ਨੂੰ ਜਾ ਕੇ ਕਹੀਏ ਗਲਤੀ ਹੋ ਗਈ, ਉਹ ਤਾਂ ਇੱਕ ਸੈਕਿੰਡ ਵਿੱਚ ਮਾਫ ਕਰ ਦਿੰਦਾ ਹੈ। ਤਾਂ ਰੱਬ ਤਾਂ 70 ਮਾਵਾਂ ਨਾਲੋਂ ਜ਼ਿਆਦਾ ਪਿਆਰ ਕਰਦਾ ਹੈ। ਸੋ ਆਫ ਕੋਰਸ ਕੋਈ ਵੀ ਗਲਤੀ ਔਨ ਸੱਜਣ ਠੱਗ ਦੇਖ ਲਓ, ਹੈ ਨਾ, ਤਾਂ ਉਹਨਾਂ ਦੀ life and so many more, ਉਹਨਾਂ ਨਾਲ ਇੱਕ ਛਣ ਚ ਲਾਈਫ ਬਦਲ ਗਈ। ਤਾਂ ਅਸੀਂ ਉਹਨਾਂ ਦਾ ਪਾਸਟ ਥੋੜ੍ਹਾ ਦੇਖਣਾ ਫਿਰ, ਉਹਨਾਂ ਦੇ ਜਿਹੜੇ ਗੁਰੂ ਹੈ, ਜਿਹੜੇ ਪਹੁੰਚੇ ਸੇਂਟਸ ਹੈ, ਪ੍ਰੋਫਿਟਸ ਹੈ, ਉਹਨਾਂ ਫਿਊਚਰ ਦੇਖਦੇ ਫਿਰ ਕਿੱਥੇ ਲੈ ਕੇ ਜਾਣਾ, ਪਾਸਟ ਨਹੀਂ ਦੇਖਣਾ ਉਹਨੇ।
ਇੰਟਰਸਟਿੰਗ। ਹੋਰ ਗੱਲਾਂ ਜੀ ਅਸੀਂ ਆਪਣੇ ਆਉਣ ਵਾਲੀ ਸੀਰੀਜ਼ ਦੇ ਵਿੱਚ ਕਰਦੇ ਰਹਾਂਗੇ। ਸਰ, ਸਿਮਰਨ ਦੇ ਬਾਰੇ ਜਿਹੜਾ ਅਸੀਂ ਗੱਲਬਾਤ ਕੀਤੀ, ਆਸ ਕਰਦੇ ਹਾਂ ਕਿ ਜ਼ਰੂਰ ਲੋਕ ਇਸ ਦਾ ਫਾਇਦਾ ਲੈ ਸਕਦੇ ਨੇ। ਦੁਨੀਆ ਭਰ ਜੀ ਲੋਕ ਦੇਖ ਰਹੇ ਨੇ। ਇੱਥੇ ਤਾਂ ਕੈਂਪ ਕੋਈ ਫਿਜ਼ੀਕਲੀ ਆ ਜਾਏਗਾ, ਪਰ ਜਿਹੜੇ ਲੋਕ ਨਹੀਂ ਆ ਸਕਦੇ, ਕੀ ਉਹਨਾਂ ਵਾਸਤੇ ਕੋਈ ਆਨਲਾਈਨ ਵੀ ਉਹ ਜੁਆਇਨ ਕਰ ਸਕਦੇ ਨੇ ਜੀ?
ਯਾ, ਉਸ ਟਾਈਮ ਅਸੀਂ ਆਨਲਾਈਨ ਜ਼ੂਮ ਤੇ ਵੀ ਕਰਦੇ at the same time. ਸੋ ਜੇ ਸਾਨੂੰ ਪਤਾ ਚੱਲੇ ਫਿਰ ਕਿਸੇ ਨੇ ਜੁਆਇਨ ਕਰਨਾ ਹੈ, ਉਹ ਇੰਡੀਆ ਹੈ ਜਾਂ ਇੰਗਲੈਂਡ, ਕਿਤੇ ਵੀ ਹੈ ਇਨ ਦਾ ਵਰਲਡ, ਅਸੀਂ ਜ਼ੂਮ ਲਿੰਕ ਭੇਜ ਦਵਾਂਗੇ।
ਠੀਕ ਹੈ ਜੀ, ਵੰਡਰਫੁਲ। ਇੱਕ ਗੱਲ ਮੈਂ ਦੱਸਦਾ ਜੀ ਕਿ ਇਹ ਜਿਹੜੇ ਪ੍ਰੋਗਰਾਮ ਸੁਖੀ ਜੀ ਦਾ ਜ਼ਿਕਰ ਕਰ ਰਹੇ ਨੇ, ਬਿਲਕੁਲ ਫ੍ਰੀ ਆਫ ਕਾਸਟ ਹੁੰਦੇ ਨੇ। ਇਹਦੇ ਵਿੱਚ ਇਹ ਕੋਈ ਪੈਸੇ ਬਣਾਉਣ ਦਾ ਜ਼ਰੀਆ ਨਹੀਂ। ਇਹਦੇ ਵਿੱਚ ਬੇਸਿਕਲੀ ਇਹਨਾਂ ਦਾ ਮਕਸਦ ਹੈਗਾ, ਜਿਹੜੀ ਇਹ ਗੱਲਬਾਤ ਅਸੀਂ ਕਰ ਰਹੇ ਹਾਂ, ਕਿ ਹਰ ਇੱਕ ਦੇ ਵਿੱਚ ਨੂਰ ਆ ਜਾਵੇ ਤੇ ਅਸੀਂ ਇਹ ਜਿਹੜੇ ਸਟ੍ਰੈਸ, ਚਿੰਤਾ, ਫਿਕਰਾਂ 'ਚ ਫਸੇ ਪਏ ਹਾਂ, ਆਪਣੇ ਜੀਵਨ ਨੂੰ ਵਿਅਰਥ ਗਵਾ ਰਹੇ ਹਾਂ, ਸਾਨੂੰ ਸਮਝ ਨਹੀਂ ਆ ਰਹੀ ਕਿ ਸਾਡਾ ਪਰਪਸ ਕੀ ਇੱਥੇ ਆਉਣ ਦਾ। ਅਤੇ ਇਹੀ ਪ੍ਰੋਗਰਾਮ ਦੇ ਵਿੱਚ ਮੈਂ ਅਗਲੇ ਜਿਹੜਾ ਅਸੀਂ ਪ੍ਰੋਗਰਾਮ ਕਰਾਂਗੇ, ਉਹਦੇ ਵਿੱਚ ਸਾਡਾ ਪਰਪਸ ਕੀ ਹੈ ਜ਼ਿੰਦਗੀ ਦਾ, ਇਸ ਬਾਰੇ ਸੁਖੀ ਜੀ ਤੋਂ ਜਾਣਕਾਰੀ ਲਵਾਂਗੇ। ਸੋ ਸੁਖੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਅਖੀਰ ਵਿੱਚ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ ਰਿਗਾਰਡਿੰਗ ਸਿਮਰਨ?
ਰਿਗਾਰਡਿੰਗ ਸਿਮਰਨ ਇਹੀ ਹੈ, ਅਗੇਨ ਇੱਕ ਮੈਸੇਜ ਹੈ ਸਾਡਾ, ਆਓ ਤੁਸੀਂ ਐਕਸਪੀਰੀਅੰਸ ਕਰੋ, ਆਪਣੀ ਜ਼ਿੰਦਗੀ ਬਦਲੋ। Do the camp. ਜੂਨ ਚ ਕੈਂਪ ਹੋ ਰਿਹਾ ਹੈ, ਫ੍ਰੀ ਆਫ ਕਾਸਟ ਹੈ, ਜਿੱਦਾਂ ਤੁਸੀਂ ਕਿਹਾ, ਉਹਦੇ ਵਿੱਚ ਕੋਈ ਓਬਲੀਗੇਸ਼ਨਸ ਐਂਡ ਸਟਿਪੂਲੇਸ਼ਨਸ ਨਹੀਂ ਹੈ। So just come in and experience it and ਫਿਰ ਖੁਦ ਹੀ ਦੱਸਿਓ ਆਪ ਹੀ।
ਚਲੋ, ਵੰਡਰਫੁਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਆ ਕੇ ਗੱਲ। Thank you for your time.